ਤੁਸੀਂ ਦੇਖ ਰਹੇ ਹੋ ਜੀ ਰੋਪੜ ਨਵਾਂ ਸ਼ਹਿਰ ਬਾਈਪਾਸ, ਜਿਸ ਦਾ ਖੱਡੇ ਪਏ ਪਏ ਆ। ਇੱਥੇ ਬੁਰਾ ਹਾਲ ਆ ਜੀ, ਆਉਣਾ ਜਾਣਾ ਬੜਾ ਮੁਸ਼ਕਲ ਆ ਵਾਹਨ ਚਾਲਕਾਂ ਦਾ, ਹਾਦਸੇ ਵੀ ਹੋ ਰਹੇ ਹਨ। ਇਸ ਬਾਰੇ ਸਾਡੇ ਨਾਲ ਇੱਥੇ ਰੋਪੜ ਬਾਈਪਾਸ ਤੇ ਮੌਜੂਦ ਹਨ ਆਜ਼ਾਦ ਮੋਟਰ ਮਕੈਨੀਕਲ ਯੂਨੀਅਨ ਦੇ ਪ੍ਰਧਾਨ ਜਥੇਦਾਰ ਕਸ਼ਮੀਰਾ ਸਿੰਘ। ਆਓ ਜਥੇਦਾਰ ਕਸ਼ਮੀਰਾ ਸਿੰਘ ਜੀ ਨਾਲ ਗੱਲ ਕਰਦੇ ਹਨ। ਹਾਂਜੀ ਕਸ਼ਮੀਰਾ ਸਿੰਘ ਜੀ, ਤੁ- ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਆਜ਼ਾਦ ਮੋ- ਰਾਜ ਕਸ਼ਮੀਰ ਸਿੰਘ ਆਜ਼ਾਦ ਮੋਟਰ ਪਾਰਟ ਮਕੈਨੀਕਲ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਦੇ ਅੱਜ ਇਸ ਬਾਈਪਾਸ ਰੋਡ ਦੇ ਉੱਪਰ ਦੀ ਅਸੀਂ ਰੋਜ਼ ਲੰਘਦੇ ਹਾਂ, ਇੱਥੇ ਬੜੇ ਬੜੇ ਖੱਡੇ ਪਏ ਹੋਏ ਆ। ਇਹ ਜਿਹੜਾ ਬਾਈਪਾਸ ਰੋਡ ਆ, ਇਹ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬਣਿਆ ਸੀਗਾ। ਹੁਣ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਜਿੱਥੇ ਸੰਗਤਾਂ ਨੇ ਹੁੰਮ ਹੁਮਾ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣਾ ਤੇ ਇੱਥੇ ਤੁਸੀਂ ਦੇਖ ਲਓ ਰੋਜ਼ ਹਾਦਸੇ ਵਾਪਰਦੇ ਆ, ਰੋਜ਼ ਹਾਦਸੇ ਵਾਪਰਦੇ ਆ। ਅਸੀਂ ਚਾਹੁੰਦੇ ਆ ਕਿ ਜਿਹੜੀ ਅ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਟੋਇਆਂ ਨੂੰ ਚੰਗੀ ਤਰ੍ਹਾਂ ਭਰਾ ਕੇ ਸੰਗਤਾਂ ਦੇ ਜਾਣ ਵਾਸਤੇ ਇਹ ਜਿਹੜੇ ਟੋਏ ਆ ਇਹਨਾਂ ਨੂੰ ਭਰਾ ਕੇ ਇਹਨਾਂ ਨੂੰ ਵਧੀਆ ਸੜਕਾਂ ਬਣਾਈਆਂ ਜਾਣ, ਤਾਂ ਕਿ ਇੱਥੇ ਆਉਣ ਜਾਣੇ ਬ- ਆਉਣ ਜਾਣ ਵਾਲੇ ਵਿਅਕਤੀਆਂ ਦੇ ਹਾਦਸੇ ਨਾ ਹੋਣ। ਕਿਉਂ ਇੱਥੇ ਸ੍ਰੀ ਚਮਕੌਰ ਸਾਹਿਬ ਨੂੰ ਵੀ ਸੰਗਤ ਜਾਂਦੀ ਆ ਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਆ, ਮੋਰਿੰਡਾ ਰੋਡ ਨੂੰ ਵੀ ਜਾਂਦੀ ਆ। ਅਸੀਂ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ ਵੀ ਇਹ ਖੱਡੇ ਭਰਾ ਕੇ ਸੰਗਤਾਂ ਦੇ ਜਾਣ ਵਾਸਤੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਵਧੀਆ ਰਸਤੇ ਬਣਾਏ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਾਦਸਾ ਨਾ ਵਾਪਰ ਸਕੇ।
ਰੋਪੜ ਬਾਈਪਾਸ ਤੇ ਝਾੜੀਆਂ ਵੀ ਬੜੀਆਂ ਉੱਗੀਆਂ ਹੋਈਆਂ ਹਨ। ਇਸ ਬਾਰੇ ਸੁਣੋ ਜਥੇਦਾਰ ਕਸ਼ਮੀਰਾ ਸਿੰਘ ਨੇ ਕੀ ਕਿਹਾ।
ਮੈਂ ਸਰਦਾਰ ਕਸ਼ਮੀਰ ਸਿੰਘ, ਪ੍ਰਧਾਨ ਆਜ਼ਾਦ motor parts mechanical union Ropar. ਅੱਜ ਅਸੀਂ ਜਲੰਧਰ ਬਾਈਪਾਸ ਰੋਡ ਤੇ ਰੋਪੜ ਵਾਲੇ ਤੇ ਖੜੇ ਹਾਂ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਬੜੀਆਂ ਬੜੀਆਂ ਝਾੜੀਆਂ ਜਿਹੜੀਆਂ ਹੈ, ਦੇਖੋ ਜਿੱਥੇ ਖੜੀਆਂ ਝਾੜੀਆਂ ਖੜੀਆਂ, ਤਾਂ ਕਿ ਅਸੀਂ ਮੁੱਖ ਮੰਤਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਮ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਇੱਥੇ ਇਹਨਾਂ ਝਾੜੀਆਂ ਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਾ ਕੇ ਸਾਫ਼ ਸਾਫ਼ ਕਰਾਇਆ ਜਾਵੇ। ਇਹ ਸਾ- ਸਾਡੀ ਪੂਰਨ ਮੰਗ ਹੈ। ਜਿਹੜੇ ਰੋਡ ਦੇ ਉੱਪਰ ਬੜੇ ਬੜੇ ਝਾੜ ਆ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਇਆ ਜਾਵੇ, ਤਾਂ ਕਿ ਆਉਣ ਜਾਣ ਵਾਲੀ ਜਿਹੜੀ ਸੰਗਤ ਆ ਇਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।